Ciao, hello, ਸਤਿ ਸ਼੍ਰੀ ਅਕਾਲ। Welcome ਤੁਹਾਡਾ ਮੇਰੇ ਨਵੇਂ ਚੈਨਲ jasskaur-italy ਤੇ। ਮੇਰਾ ਪਹਿਲਾ ਚੈਨਲ ਜਿਸ ਦਾ ਨਾਮ ਹੈ ਪੰਜਾਬੀ ਸੌਂਗਸ ਐਂਡ ਵਲੌਗਸ, ਉਹਦੇ ਤੇ ਜਿੱਦਾਂ ਮੈਂ ਇਟਾਲੀਅਨ ਦੀ ਵੀਡੀਓ ਪਾਉਣੀ ਹੁੰਦੀ ਆ ਕਿ ਦੋ ਤਿੰਨ ਵਰਡਸ ਇਟਾਲੀਅਨ ਦੇ ਪਾਉਣੀ ਹੁੰਦੀ ਤਾਂ ਕਿ ਤੁਸੀਂ ਈਜ਼ੀਲੀ ਇਟਾਲੀਅਨ ਸਿੱਖ ਸਕੋ। ਤੇ ਹੁਣ ਮੈਂ ਇੱਕ ਆਹ ਨਵਾਂ ਚੈਨਲ ਸ਼ੁਰੂ ਕੀਤਾ ਆ, ਜਿਹਦੇ ਵਿੱਚ ਮੈਂ ਦੋ ਤਿੰਨ ਵਰਡ ਨਹੀਂ, ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਵਰਡ ਸਿਖਾਇਆ ਕਰਾਂਗੀ ਇਟਾਲੀਅਨ ਦੇ। ਜਿੱਦਾਂ ਕਿ ਅੱਜ ਮੈਂ ਸੋਚਿਆ ਕਿ ਆਪਾਂ ਅਲਫਾਬੈਟਸ ਤੋਂ ਸ਼ੁਰੂ ਕਰਦੇ ਹਾਂ ਤੇ ਅੱਜ ਆਪਾਂ ਅਲਫਾਬੈਟਸ ਸਿੱਖਾਂਗੇ।
ਸ਼ੁਰੂ ਕਰਨ ਲੱਗੀ ਹਾਂ ਅਲਫਾਬੈਟਸ। ਤੇ ਅਲਫਾਬੈਟਸ ਦੇ ਨਾਲ ਨਾਲ ਮੈਂ ਤੁਹਾਨੂੰ ਜਿੱਦਾਂ ਆਪਾਂ ਇੰਡੀਆ ਵਿੱਚ A for apple ਕਰਦੇ ਸੀਗੇ, ਹੈ ਨਾ, A for apple, B for bus, no, ਇੱਥੇ ਮੈਂ ਤੁਹਾਨੂੰ ਇੱਦਾਂ ਦੱਸਣ ਦੀ ਬਜਾਏ ਇਹ ਕਰਾਂਗੀ ਕਿ ਇਹ ਜਿਹੜੀ ਇੱਥੇ ਦੀਆਂ ਮਸ਼ਹੂਰ ਸਿਟੀਜ਼ ਆ ਨਾ, ਤੇ ਉਹਦਾ ਨਾਮ ਨਾਲ ਨਾਲ ਲਿਖ ਦੇਵਾਂਗੀ, ਠੀਕ ਹੈ, ਸੋ that ਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗ ਜਾਣ ਤੇ ਤੁਸੀਂ ABC ਵੀ ਯਾਦ ਕਰ ਸਕੋ ਤੇ ਇੱਥੋਂ ਦੀਆਂ ਮਸ਼ਹੂਰ ਸਿਟੀਜ਼ ਦੇ ਨਾਮ ਵੀ ਯਾਦ ਕਰ ਸਕੋ। ਸੋ ਪਹਿਲਾ ਆਪਣਾ ਹੈਗਾ ਆ A। A ਨੂੰ ਇਟਾਲੀਅਨ ਵਿੱਚ ਕਹਿੰਦੇ ਆ ਆ। A ਨੂੰ ਏ ਨਹੀਂ ਕਹਿੰਦੇ, ਆ ਕਹਿੰਦੇ ਆ, ਠੀਕ ਹੈ। ਤੇ A ਤੋਂ ਇੱਕ ਮਸ਼ਹੂਰ ਸਿਟੀ ਇੱਥੇ ਹੈਗੀ ਆ ਅਨਕੋਨਾ, ਅਨਕੋਨਾ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਨੈਕਸਟ ਅਲਫਾਬੈਟ ਤੇ। ਆਪਣਾ ਨੈਕਸਟ ਅਲਫਾਬੈਟ ਹੈ B। B ਨੂੰ ਇਟਾਲੀਅਨ ਵਿੱਚ ਵੀ B ਹੀ ਕਹਿੰਦੇ ਆ, ਠੀਕ ਹੈ। ਤੇ ਇਹਦੇ ਤੇ ਆਪਣੀ ਇੱਕ ਮਸ਼ਹੂਰ ਸਿਟੀ ਪੈਂਦੀ ਹੈ ਬਾਰੀ। ਇਹ ਡਾਊਨ ਸਾਈਡ ਤੇ ਆ ਇਟਲੀ ਦੀ ਤੇ ਇਹਨੂੰ ਕਹਿੰਦੇ ਆ ਬਾਰੀ, ਠੀਕ ਹੈ। ਤੇ ਨੈਕਸਟ ਅਲਫਾਬੈਟ ਆਪਣਾ ਹੈਗਾ ਆ ਚੀ। ਆਪਾਂ ਇੰਗਲਿਸ਼ ਵਿੱਚ ਇਹਨੂੰ ਸੀ ਕਹਿੰਦੇ ਆ, ਬਟ ਇੱਥੇ ਇਹ ਚੀ ਕਹਿੰਦੇ ਆ ਤੇ ਇਹਦੀ ਚੀ ਦੀ ਆਵਾਜ਼ ਆਉਂਦੀ ਆ, ਠੀਕ ਹੈ। ਬਾਕੀ ਕਈ ਜਗ੍ਹਾ ਤੇ ਆਪਾਂ ਨੂੰ ਇਹਦੀ ਆਵਾਜ਼ ਸੀ ਦੀ ਆਉਂਦੀ ਹੈ, ਕਈ ਮਤਲਬ ਕੱਕੇ ਦੀ ਆਉਂਦੀ ਹੈ, ਕਈ ਜਗ੍ਹਾ ਤੇ ਚਿੱਚੇ ਦੀ ਆਉਂਦੀ ਹੈ। ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੀ ਕਿੱਥੇ ਆਪਾਂ ਨੂੰ ਕੱਕੇ ਦੀ ਆਵਾਜ਼ ਆਉਂਦੀ ਹੈ ਤੇ ਕਿੱਥੇ ਚਿੱਚੇ ਦੀ ਆਵਾਜ਼ ਆਉਂਦੀ ਹੈ। ਤੇ ਇਹਨੂੰ ਕਹਿੰਦੇ ਆ ਚੀ। ਤੇ ਚੀ ਦੇ ਵਿੱਚ ਇੱਥੇ ਆਪਣਾ ਮਸ਼ਹੂਰ ਸਿਟੀ ਹੈਗੀ ਆ ਕਰੇਮੋਨਾ। ਕਰੇਮੋਨਾ, ਕਰੇਮੋਨਾ ਦੇ ਵਿੱਚ ਆਪਣੇ ਬਹੁਤ ਪੰਜਾਬੀ ਆ, ਠੀਕ ਹੈ। ਇਹ ਵੀ ਇੱਕ ਮਸ਼ਹੂਰ ਸਿਟੀ ਆ ਇੱਥੇ ਦੀ। ਤੇ ਕਰੇਮੋਨਾ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਨੈਕਸਟ ਅਲਫਾਬੈਟ D। D ਤੇ ਇੱਥੇ ਮੈਨੂੰ ਕੋਈ ਜ਼ਿਆਦਾ ਸਿਟੀ ਦਾ ਤਾਂ ਨਹੀਂ ਪਤਾ ਕਿਹੜੀ ਕੋਈ ਮਸ਼ਹੂਰ, ਪਰ ਇੱਕ ਛੋਟਾ ਟਾਊਨ ਲਾ ਲਓ ਇੱਕ ਹੈ ਦੂਏ ਵਿਲੇ, ਦੂਏ ਵਿਲੇ। ਤੇ D ਨੂੰ ਆਪਾਂ ਕਹਿੰਦੇ ਆ ਇਹ ਦੀ, ਦੀ। ਜਿੱਦਾਂ ਆਪਾਂ ਘਰੋੜ ਕੇ ਡੱਡਾ, ਡੀ ਦੀ ਆਵਾਜ਼ ਡੱਡਾ ਆਉਂਦੀ ਆ, ਇੱਥੇ ਇਦਾਂ ਨਹੀਂ, ਘਰੋੜ ਕੇ ਨਹੀਂ ਬੋਲਣਾ, ਇੱਥੇ ਲਾਈਟ ਜਿਹਾ ਬੋਲਦੇ ਆ ਦੀ, ਠੀਕ ਹੈ। ਜਦੋਂ ਵੀ ਕਿਤੇ ਬੋਲਣਾ ਜਾਂ ਆਵਾਜ਼ ਆਉਣੀ ਤਾਂ ਦੱਦੇ ਦੀ ਆਉਣੀ ਆ, ਠੀਕ ਹੈ। ਇੱਥੇ ਡੀ ਦੀ ਵਿੱਚ ਡੱਡੇ ਦੀ ਆਵਾਜ਼ ਨਹੀਂ ਆਉਂਦੀ ਹੈਗੀ, ਦੀ। ਤੇ ਨੈਕਸਟ ਹੈ ਆਪਣਾ E, E for elephant, ਠੀਕ ਹੈ। ਤੇ ਇੱਥੇ ਹੈਗਾ ਈ। ਈ ਨੂੰ ਇੱਥੇ E for elephant ਨਹੀਂ ਕਹਿੰਦੇ, ਇੱਥੇ ਈ ਦੇ ਵਿੱਚ ਏ ਦੀ ਆਵਾਜ਼ ਆਉਂਦੀ ਆ। ਏ ਨੂੰ ਆਪਾਂ ਪੜ੍ਹਿਆ ਸੀ ਕਿ ਆ ਦੀ ਆਵਾਜ਼ ਆਉਂਦੀ ਆ ਤੇ ਈ ਦੇ ਵਿੱਚ ਏ ਦੀ ਆਵਾਜ਼ ਆਉਂਦੀ ਆ, ਠੀਕ ਹੈ। ਤੇ ਈ ਤੇ ਇੱਥੇ ਆਪਣਾ ਮਸ਼ਹੂਰ ਸ਼ਹਿਰ ਹੈਗਾ ਐਮਪੋਲੀ, ਐਮਪੋਲੀ, ਠੀਕ ਹੈ। ਤੇ ਨੈਕਸਟ ਹੁਣ ਆਪਾਂ ਚੱਲਦੇ ਹਾਂ ਐਫ ਤੇ। ਐਫ, ਆਪਾਂ ਇਹਨੂੰ ਐਫ ਕਹਿੰਦੇ ਆ, ਠੀਕ ਹੈ। ਤੇ ਇਹ ਇੱਥੇ ਕਹਿੰਦੇ ਆ ਐਫ ਏ, ਐ ਫੇ। ਤੇ ਐਫ ਤੇ ਵੀ ਇੱਥੇ ਮਸ਼ਹੂਰ ਸ਼ਹਿਰ ਆਪਣਾ ਹੈਗਾ ਫਿਰੈਂਸੇ, ਫਿਰੈਂਸੇ। ਤੇ ਆਪਣੀ ਇੱਥੇ ਐਮਬੈਸੀ ਵੀ ਹੈ ਫਿਰੈਂਸੇ। ਜਦੋਂ ਅਮਰੀਕਾ ਦਾ ਵੀਜ਼ਾ ਵਗੈਰਾ ਲਗਾਉਣਾ ਹੁੰਦਾ ਤਾਂ ਇੱਥੇ ਵੀ ਜਾ ਸਕਦੇ ਆ ਤੇ ਰੋਮਾ ਵੀ ਜਾ ਸਕਦੇ ਆ, ਠੀਕ ਹੈ। ਤੇ ਐਫ ਤੋਂ ਬਾਅਦ ਹੈਗਾ ਜੀ। ਜੀ, ਤੇ ਜੀ ਨੂੰ ਇੱਥੇ ਵੀ ਆਪਣੇ ਜੀ ਹੀ ਕਹਿੰਦੇ ਆ। ਤੇ ਜੀ ਤੋਂ ਆਪਣਾ ਇੱਥੇ ਮਸ਼ਹੂਰ ਸ਼ਹਿਰ ਹੈਗਾ ਹੈ ਜੇਨੋਵਾ, ਜੇਨੋਆ, ਠੀਕ ਹੈ। ਤੇ ਉਸ ਤੋਂ ਬਾਅਦ ਜੀ ਤੋਂ ਬਾਅਦ ਆਪਣਾ ਅਲਫਾਬੈਟ ਆਉਂਦਾ ਹੈ ਐਚ। ਐਚ, ਇਹ ਇੱਥੇ ਐਚ ਨੂੰ ਕਹਿੰਦੇ ਆ ਆਕਾ। ਜੋ ਹੁਕਮ ਮੇਰੇ ਆਕਾ, ਉਹ ਵਾਲਾ ਆਕਾ ਨਹੀਂ ਹੈਗਾ। ਇਹ ਐਚ ਨੂੰ ਕਹਿੰਦੇ ਆਕਾ। ਤੇ ਇੱਥੇ ਐਚ ਦੀ ਆਵਾਜ਼ ਇਹ ਮਤਲਬ ਆ ਹੀ ਆਉਂਦੀ ਆ। ਜਿੱਦਾਂ ਹੁਣ ਆਪਾਂ ਆਪਣੇ ਲਿਖਿਆ ਹੁੰਦਾ ਹਰਪ੍ਰੀਤ, ਇਹਨਾਂ ਲਈ ਉਹ ਹਰਪ੍ਰੀਤ ਨਹੀਂਗਾ, ਇਹਨਾਂ ਲਈ ਉਹ ਅਰਪ੍ਰੀਤ ਆ, ਕਿਉਂਕਿ ਇੱਥੇ ਐਚ ਦੀ ਆਵਾਜ਼ ਜਿੱਦਾਂ ਆਕਾ ਲਈ ਬੋਲਣ 'ਚ ਨਹੀਂ ਆਪਾਂ ਆਕਾ ਬੋਲਦੇ, ਮਤਲਬ ਕਿ ਜਦੋਂ ਹਰਪ੍ਰੀਤ ਲਿਖਿਆ, ਇਹ ਨਹੀਂ ਕਹਿਣਾ ਆਕਾ ਪ੍ਰੀਤ, ਨੋ, ਬੋਲਣ 'ਚ ਐੜੇ ਦੀ ਆਵਾਜ਼ ਆਉਂਦੀ ਹੈ, ਠੀਕ ਹੈ। ਤੇ ਐਚ ਦੇ ਵਿੱਚ ਕੀ ਹੈ? ਐੜੇ ਦੀ ਆਵਾਜ਼ ਆਉਂਦੀ ਹੈ, ਠੀਕ ਹੈ। ਤੇ ਐਚ ਤੋਂ ਇੱਥੇ ਕੋਈ ਮਸ਼ਹੂਰ ਸਿਟੀ ਮੇਰੇ ਯਾਦ 'ਚ ਨਹੀਂ, ਇਸ ਲਈ ਮੈਂ ਨਹੀਂ ਲਿਖ ਰਹੀ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਨੈਕਸਟ ਆਈ। ਇਹ ਆਪਣੀ ਇੰਡੀਅਨਸ ਦੀ ਆਈ ਆ, ਪਰ ਇਟਾਲੀਅਨਸ ਦੀ ਇਹ ਹੈਗੀ ਆ ਈ। ਜਿਹੜੀ ਈ ਆ ਉਹ ਇਹਨਾਂ ਦੀ ਏ ਆ, ਜਿਹੜੀ ਏ ਆ ਉਹ ਆ ਆ, ਤੇ ਜਿਹੜੀ ਆਈ ਆ ਉਹ ਹੈਗੀ ਈ, ਠੀਕ ਹੈ। ਤੇ ਈ ਤੋਂ ਇੱਥੇ ਮਸ਼ਹੂਰ ਸਿਟੀ ਹੈਗੀ ਆ ਈਮੋਲਾ, ਠੀਕ ਹੈ। ਔਰ ਜਦੋਂ ਆਪਾਂ ਇਟਾਲੀਅਨ ਦੇ ਵਿੱਚ ਜਿੱਦਾਂ ਇੱਥੇ ਆਪਣਾ ਨਾਮ ਵੀ ਦੱਸਦੇ ਆ ਜਾਂ ਕੁਛ ਵੀ ਆ, ਤੇ ਜਦੋਂ ਇੱਥੇ ਕਈ ਵਾਰੀ ਆਪਾਂ ਸਪੈਲਿੰਗ ਬੋਲਦੇ ਆ ਤਾਂ ਆਪਾਂ ਇੱਦਾਂ ਸਿਟੀਜ਼ ਦੇ ਨਾਮ ਵੀ ਨਾਲ ਬੋਲ ਦਿੰਦੇ ਆ। ਜਿੱਦਾਂ ਜੇ ਆਪਾਂ ਇੰਦਰ ਨਾਮ ਦੱਸਣਾ ਆ ਤਾਂ ਆਪਾਂ ਕਹਾਂਗੇ ਈ ਐਨ, ਆਪਾਂ ਇਹ ਕਹਿ ਸਕਦੇ ਈ ਈਮੋਲਾ, ਐਨ ਨਾਪੋਲੀ, ਇੱਦਾਂ ਨਾਲ ਦੱਸ ਸਕਦੇ ਆ, ਠੀਕ ਹੈ, ਨਾਮ। ਸੋ ਈ ਤੇ ਈ, ਆਈ ਨੂੰ ਈ ਕਹਿੰਦੇ ਆ ਤੇ ਈ ਤੋਂ ਬਣਦਾ ਈਮੋਲਾ, ਠੀਕ ਹੈ। ਉਸ ਤੋਂ ਬਾਅਦ ਹੈਗਾ ਜੇ। ਜੇ ਨੂੰ ਜੈ ਹੀ ਕਹਿ ਕੇ, ਜੈ ਹੀ ਕਹਿੰਦੇ ਆ, ਜੈ ਹੀ, ਤੇ ਉੱਦਾਂ ਈ ਲੂੰਗਾ ਵੀ ਕਹਿੰਦੇ ਆ, ਈ ਲੂੰਗਾ, ਈ ਲੂੰਗਾ, ਈ ਲੂੰਗਾ। ਤੇ ਜੇ ਤੋਂ ਇੱਥੇ ਕੋਈ ਮਸ਼ਹੂਰ ਸ਼ਹਿਰ ਸੀ, ਇੱਥੇ ਜੇ ਤੋਂ ਮਸ਼ਹੂਰ ਹੈਗਾ ਇੱਕ ਬੀਚ ਜੈਜ਼ੋਲੋ। ਜੈਜ਼ੋਲੋ ਦਾ ਬੀਚ ਕਾਫੀ ਫੇਮਸ ਹੈ, ਇੱਥੇ ਵੈਨਿਸ ਦੇ ਲਾਗੇ ਪੈਂਦਾ ਹੈ, ਠੀਕ ਹੈ। ਤੇ ਇਹ ਹੈਗਾ ਜੇ ਤੇ ਜੈਜ਼ੋਲੋ। ਤੇ ਅੱਗੋਂ ਨੈਕਸਟ ਹੈਗਾ ਆਪਣਾ ਕੇ। ਕੇ ਨੂੰ ਇੱਥੇ ਕਹਿੰਦੇ ਆ ਕਾਪਾ। ਕੇ ਨੂੰ ਕੀ ਕਹਿੰਦੇ ਆ? ਕਾਪਾ। ਤੇ ਕੇ ਤੋਂ ਵੀ ਮੇਰੇ ਦਿਮਾਗ 'ਚ ਕੋਈ ਜ਼ਿਆਦਾ ਮਸ਼ਹੂਰ ਸਿਟੀ ਨਹੀਂ ਹੈਗੀ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਆਪਣਾ ਐਲ। ਆਪਣਾ ਐਲ ਆ ਤੇ ਇਹਨਾਂ ਦਾ ਹੈਗਾ ਆ LA। ਇਹ LA ਉਹ ਵਾਲਾ LA ਨਹੀਂਗਾ ਲਾਸ ਐਂਜਲਸ ਵਾਲਾ, ਇਹ ਹੈਗਾ ਇਟਾਲੀਅਨ ਦਾ LA, ਠੀਕ ਹੈ। ਤੇ LA ਤੋਂ ਇੱਥੇ ਦੋ ਤਿੰਨ ਮਸ਼ਹੂਰ ਸਿਟੀਆਂ ਹੈਗੀਆਂ, ਲੇਚੇ ਵੀ ਮਸ਼ਹੂਰ ਆ ਤੇ ਸਭ ਤੋਂ ਮਸ਼ਹੂਰ ਹੋਰ ਵੀ ਇੱਥੇ ਜ਼ਿਆਦਾ ਮਸ਼ਹੂਰ ਹੈਗਾ ਆਪਣਾ ਲਿਨਿਆਨੋ। ਇਹ ਬੀਚ ਆ ਵੀ ਲਿਨਿਆਨੋ ਸਾਬੀਆਦੋਰੋ, ਲਿਨਿਆਨੋ ਬੀਚ ਆ, ਇਹ ਕਾਫੀ ਫੇਮਸ ਆ, ਠੀਕ ਹੈ। ਸੋ ਐਲ ਤੇ ਲੇਚੇ ਵੀ ਆ ਤੇ ਲਿਨਿਆਨੋ ਵੀ ਆ। ਉਸ ਤੋਂ ਬਾਅਦ ਆਪਣਾ ਆ ਗਿਆ ਐਮ, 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 ਐ, ਮੇ, ਠੀਕ ਹੈ। ਇਹ ਹੋ ਗਿਆ ਆਪਣਾ ਐਮ ਏ। ਤੇ ਐਮ ਤੋਂ ਵੀ ਇੱਥੇ ਆਪਣਾ ਮਸ਼ਹੂਰ ਸ਼ਹਿਰ ਹੈਗਾ ਆ ਮਾਨਤੋਵਾ। ਮਾਨਤੋਵਾ 'ਚ ਵੀ ਆਪਣੀ ਕਾਫੀ ਪੰਜਾਬੀ ਕਮਿਊਨਿਟੀ ਹੈਗੀ ਹੈ, ਠੀਕ ਹੈ। ਸੋ ਇਹ ਵੀ ਇੱਥੇ ਦਾ ਮਸ਼ਹੂਰ ਸ਼ਹਿਰ ਆ ਮਾਨਤੋਵਾ। ਉਸ ਤੋਂ ਬਾਅਦ ਆਪਾਂ ਜਾਂਦੇ ਆ ਐਨ ਤੇ। ਐਨ, ਐਨ ਤੇ ਵੀ ਇੱਥੇ ਹੈ, ਐਨ ਨੂੰ ਇਹ ਕਹਿੰਦੇ ਆ ਐ ਨੇ, ਐਨ ਏ। ਤੇ ਐਨ ਏ ਤੋਂ ਵੀ ਇੱਥੇ ਮਸ਼ਹੂਰ ਸ਼ਹਿਰ ਹੈਗਾ ਨਾਪੋਲੀ। ਇਹ ਡਾਊਨ ਸਾਈਡ ਆ ਇਟਲੀ ਦੀ ਨਾਪੋਲੀ। ਇੱਥੇ ਵੀ ਤੁਹਾਨੂੰ ਆਪਣੀ ਕਮਿਊਨਿਟੀ ਕਾਫੀ ਮਿਲ ਜਾਊਗੀ, ਠੀਕ ਹੈ। ਐਨ ਤੋਂ ਬਾਅਦ ਜਾਂਦੇ ਹੁਣ ਓ। ਓ ਨੂੰ ਇੱਥੇ ਕਹਿੰਦੇ ਆ ਓ, ਊੜੇ ਨੂੰ ਹੋੜਾ ਓ। ਤੇ ਓ ਤੋਂ ਇੱਥੇ ਆਪਣੇ ਹੈਗਾ ਆ ਮਸ਼ਹੂਰ ਸ਼ਹਿਰ ਓਰੀਓ ਅਲ ਸੇਰੀਓ। ਇੱਥੇ ਆਪਣਾ ਏਅਰਪੋਰਟ ਵੀ ਹੈਗਾ ਆ, ਇੱਥੋਂ ਸਿੱਧੀਆਂ ਫਲਾਈਟਸ ਇੰਡੀਆ ਨੂੰ ਵੀ ਆਉਂਦੀਆਂ ਆ, ਠੀਕ ਹੈ। ਓਰੀਓ ਅਲ ਸੇਰੀਓ ਓ। ਓ ਤੋਂ ਬਾਅਦ ਆਪਣਾ ਨੈਕਸਟ ਅਲਫਾਬੈਟ ਹੈ ਪੀ। ਤੇ ਪੀ ਨੂੰ ਇਟਾਲੀਅਨ ਚ ਇਹ ਕਹਿੰਦੇ ਪੀ। ਤੇ ਪੀ ਦੇ ਵਿੱਚ ਇੱਥੇ ਮੇਰਾ ਆਪਦਾ ਸ਼ਹਿਰ ਹੈ ਪੋਰਦੇਨੋਨੇ। ਮੈਂ ਚੇਤੇ ਕਰਦੀ ਸੀਗੀ ਕਿ ਕਿਹੜਾ ਸ਼ਹਿਰ ਬੋਲਾਂ, ਸਾਡਾ ਆਪਣਾ ਹੀ ਸ਼ਹਿਰ ਹੈ ਪੋਰਦੇਨੋਨੇ। ਇੱਥੇ ਵੀ ਤੁਹਾਨੂੰ ਆਪਣੀ ਕਮਿਊਨਿਟੀ ਕਾਫੀ ਮਿਲ ਜਾਊਗੀ। ਔਰ ਦੂਜਾ ਸਾਡਾ ਪਿੰਡ ਆ, ਉਹ ਵੀ ਪੀ ਤੇ ਆ, ਪਜ਼ਿਆਨੋ ਦੀ ਪੋਰਦੇਨੋਨੇ। ਇੱਥੇ ਤੁਹਾਨੂੰ ਆਪਣੀ ਜ਼ਿਆਦਾ ਕਮਿਊਨਿਟੀ ਇੰਡੀਅਨ ਮਿਲੂਗੀ ਤੇ ਗੁਰਦੁਆਰਾ ਸਾਹਿਬ ਵੀ ਹੈ ਇੱਥੇ, ਦੋ ਆ ਸਾਡੇ ਸ਼ਹਿਰ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲੀਏ, ਨੈਕਸਟ ਹੈ Q। ਇਹ ਆਪਣਾ Q ਆ, ਪਰ ਇਹਨਾਂ ਦਾ ਹੈਗਾ ਕੂ। ਆਪਣਾ Q, ਇਹਨਾਂ ਦਾ ਹੈਗਾ ਕੂ। ਤੇ Q ਤੇ ਮੈਨੂੰ ਸਿਟੀ ਦਾ ਕੋਈ ਯਾਦ ਨਹੀਂ ਆਉਂਦੀ। Q ਤੇ ਆਪਾਂ ਕਸਤੂਰਾ ਲਿਖ ਸਕਦੇ ਹਾਂ। ਇਹ ਕਸਤੂਰਾ ਇੱਥੇ ਕਹਿੰਦੇ ਆ ਪੁਲਿਸ ਸਟੇਸ਼ਨ ਨੂੰ, ਠੀਕ ਹੈ। ਇੱਥੇ ਹੀ ਆਪਣੀਆਂ ਕੰਪਲੇਂਟਸ ਜੇ ਕਿਸੇ ਨੇ ਕਰਨੀਆਂ, ਇੱਥੇ ਹੀ ਆਪਣੇ ਪਾਸਪੋਰਟ ਮਿਲਦੇ ਆ, ਜਿਹਨੇ ਆਪਾਂ ਪਾਸਪੋਰਟ ਜਮ੍ਹਾਂ ਕਰਾਉਣੇ, ਇਟਾਲੀਅਨ ਲੈਣੇ ਆ, ਇੱਥੇ ਹੀ ਆਪਾਂ ਨੂੰ ਪਰਮੇਸੋ ਦੀਆਂ ਸੋਜੋਰਨੋ ਮਿਲਦੀਆਂ, ਠੀਕ ਹੈ। Q ਤੇ ਹੈਗਾ ਆ ਕਸਤੂਰਾ। ਤੇ Q ਤੋਂ ਬਾਅਦ ਆਪਣਾ ਨੈਕਸਟ ਹੈਗਾ ਆ R। R ਨੂੰ ਕਹਿੰਦੇ ਆ ਐਰੇ। ਤੇ ਐਰੇ ਤੇ ਆਪਣਾ ਸਭ ਤੋਂ ਮਸ਼ਹੂਰ ਸ਼ਹਿਰ ਇਟਲੀ ਦਾ ਰੋਮਾ, ਰੋਮ, ਓਕੇ। ਰੋਮ ਦੇ ਵਿੱਚ ਹਰ ਤਰ੍ਹਾਂ ਦੀ ਤੁਹਾਨੂੰ ਐਮਬੈਸੀ ਵੀ ਮਿਲੂਗੀ। ਵੈਸੇ ਵੀ ਸ਼ਹਿਰ ਬਹੁਤ ਬਹੁਤ ਵਧੀਆ, ਮੈਂ ਦੇਖਿਆ ਸੀਗਾ। ਮੈਂ ਵੀਡੀਓ ਨੈਕਸਟ ਆਪਣੇ ਦੂਸਰੇ ਚੈਨਲ ਤੇ ਪਾਉਂਗੀ ਰੋਮ ਦੀ ਕਿ ਉੱਥੇ ਕਿਹੜੀਆਂ ਕਿਹੜੀਆਂ ਜਗ੍ਹਾ ਵਧੀਆ ਦੇਖਣ ਨੂੰ ਆ। ਬਹੁਤ ਵਧੀਆ ਹੈ ਰੋਮ ਵੀ, ਠੀਕ ਹੈ। ਤੇ ਉਸ ਤੋਂ ਬਾਅਦ S। S ਨੂੰ ਇਹ ਕਹਿੰਦੇ ਆ ਐਸੇ, ਠੀਕ ਹੈ। ਇਹ ਉਹ ਇੰਗਲਿਸ਼ ਵਾਲਾ ਐਸੇ ਨਹੀਂਗਾ ਕਿ ਜਿਹੜਾ ਆਪਾਂ 200-250 ਵਰਡਸ ਦਾ ਲਿਖਦੇ ਹੁੰਦੇ ਸੀ। ਬਸ ਐਸ ਨੂੰ ਹੀ ਥੋੜਾ ਤੋੜਿਆ ਮਰੋੜਿਆ, ਐਸ ਨੂੰ ਬਣਾਤਾ ਇਹਨਾਂ ਨੇ ਐਸੇ। ਤੇ ਐਸ ਤੋਂ ਮਸ਼ਹੂਰ ਸ਼ਹਿਰ ਇੱਥੇ ਦਾ ਹੈਗਾ ਸਾਲੇਰਨੋ, ਸਾਲੇਰਨੋ, ਠੀਕ ਹੈ, ਸਾਲੇਰਨੋ। ਤੇ ਇਸ ਤੋਂ ਬਾਅਦ ਆਪਾਂ ਚੱਲੀਏ T ਤੇ। T ਤੇ T ਤੋਂ ਇਹ T ਨੂੰ ਇਹ ਇੱਥੇ ਕਹਿੰਦੇ ਆ ਤੀ। ਟੈਂਕੇ ਦੀ ਆਵਾਜ਼ ਨਹੀਂ ਆਉਂਦੀ ਹੈਗੀ, ਤੱਤੇ ਦੀ ਆਵਾਜ਼ ਆਉਂਦੀ ਆ। T ਨੂੰ ਕਹਿੰਦੇ ਆ ਤੀ। ਤੇ T ਤੋਂ ਆਪਣਾ ਇੱਥੇ ਸ਼ਹਿਰ ਹੈਗਾ ਆ ਉਹ ਸਕੂਜ਼ਾ। ਇਹ T, T ਨੂੰ ਕਹਿੰਦੇ ਆ ਤੀ। ਤੇ T ਤੋਂ ਆਪਣਾ ਸ਼ਹਿਰ ਹੈਗਾ ਤੋਸਕਾਨਾ, ਪਰ ਕਿਉਂਕਿ ਇਹਦੀ ਆਵਾਜ਼ ਹੀ ਤੱਤਾ ਆਉਂਦੀ ਆ ਤੇ ਤੋਸਕਾਨਾ। ਤੇ ਸਾਡੇ ਇੱਥੇ ਇੱਕ ਘਰ ਵੇਚਣ ਵਾਲੀ ਏਜੰਸੀ ਆ, ਉਹਨਾਂ ਦਾ ਵੀ ਨਾਮ ਆ ਤੋਸਕਾਨਾ। ਤੇ T ਤੋਂ ਬਾਅਦ ਆਪਾਂ ਹੁਣ ਚੱਲੀਏ ਅੱਗੇ। T ਤੋਂ ਬਾਅਦ ਆਉਂਦਾ ਆ U। U ਤੇ U ਨੂੰ ਇੱਥੇ ਯੂ ਨਹੀਂ ਕਹਿੰਦੇ, ਇਹ ਊ ਦੀ ਆਵਾਜ਼ ਆਉਂਦੀ ਇੱਥੇ ਜਿੱਥੇ ਵੀ ਯੂਜ਼ ਕਰਨਾ ਆ। ਅੱਗੋਂ ਮੈਂ ਹੁਣ ਸ਼ਹਿਰ ਦਾ ਨਾਮ ਲਿਖੂੰਗੀ, ਤੁਹਾਨੂੰ ਪਤਾ ਲੱਗ ਜਾਣਾ, ਊ ਦੀ ਆਵਾਜ਼ ਆਉਂਦੀ ਹੈ, ਠੀਕ ਹੈ। ਤੇ U ਤੋਂ ਆਪਣਾ ਸ਼ਹਿਰ ਹੈਗਾ ਆ ਊਦੀਨੇ। ਜੇ ਹੁਣ ਆਪਾਂ ਇੰਗਲਿਸ਼ ਪੜ੍ਹਨਾ, ਆਪਾਂ ਕਹਿਣਾ ਯੂਦੀਨੇ, ਨੋ, ਇੱਥੇ ਊ ਦੀ ਆਵਾਜ਼ ਆਉਂਦੀ ਕਰਕੇ ਊਦੀਨੇ, ਠੀਕ ਹੈ, ਊਦੀਨੇ। U ਤੋਂ ਬਾਅਦ ਹੁਣ ਆਪਾਂ ਚੱਲੀਏ ਅਗਲੇ ਸਪੈਲਿੰਗ ਤੇ, V। V ਦੀ ਆਵਾਜ਼ ਇੱਥੇ ਆਉਂਦੀ ਆ ਵੂ। V ਨੂੰ ਇੱਥੇ ਵੀ ਨਹੀਂ ਕਹਿੰਦੇ, ਵੂ। ਪਰ ਆਵਾਜ਼ ਜਦੋਂ ਆਪਾਂ ਲਿਖਣਾ ਉਦੋਂ ਵਾਵੇ ਦੀ ਹੀ ਆਉਣੀ ਆ, ਠੀਕ ਹੈ। ਤੇ ਇੱਥੋਂ ਹੈਗਾ ਮਸ਼ਹੂਰ ਸ਼ਹਿਰ ਵੈਨਿਸ।
ਤੇ ਵੇਰੋਨਾ ਮੇਰੇ ਨਾਨਕੇ, ਵਿਚੈਂਸਾ ਮੇਰੇ ਦਾਦਕੇ। ਸੋ ਇਹ ਹੈਗੇ ਮਸ਼ਹੂਰ ਸ਼ਹਿਰ ਇੱਥੇ ਦੇ, ਠੀਕ ਹੈ। ਇਹ ਤਿੰਨੋਂ ਸ਼ਹਿਰ ਕਾਫੀ ਫੇਮਸ ਆ, ਕਿਉਂਕਿ ਇਹਨੂੰ ਪਾਣੀ ਵਾਲਾ ਸ਼ਹਿਰ ਕਹਿੰਦੇ ਤਾਂ ਫੇਮਸ ਆ। ਇੱਥੇ ਆਪਣੀ ਇੰਡੀਅਨ ਕਮਿਊਨਿਟੀ ਇੱਥੇ ਵੀ ਬਹੁਤ ਆ, ਇੱਥੇ ਵੀ ਬਹੁਤ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਆ ਜਾਈਏ ਹੁਣ V ਤੋਂ ਬਾਅਦ W ਤੇ। W ਇਹ ਆਪਣਾ W ਆ ਇੰਡੀਅਨਸ ਦਾ W। ਤੇ W ਨੂੰ ਇੱਥੇ ਕਹਿੰਦੇ ਆ ਦੋਪੀਆ ਵੂ, ਦੋਪੀਆ ਵੂ, ਠੀਕ ਹੈ। ਇੱਥੇ ਇਹ W ਨੂੰ ਕਹਿੰਦੇ ਆ ਦੋਪੀਆ ਵੂ। ਤੇ W ਤੋਂ ਵੀ ਮੈਨੂੰ ਕੋਈ ਖਾਸ ਸਿਟੀ ਕੋਈ ਯਾਦ ਨਹੀਂ ਆ ਰਹੀ, ਇਸ ਲਈ ਮੈਂ ਨਹੀਂ ਲਿਖ ਰਹੀ, ਠੀਕ ਹੈ। W ਤੋਂ ਬਾਅਦ ਹੁਣ ਆਪਾਂ ਆ ਜਾਈਏ Y ਤੇ। W ਤੋਂ ਬਾਅਦ X ਤੇ ਆਪਾਂ ਆ ਜਾਈਏ। X, ਇਹ X ਨੂੰ ਇਹ X ਨਹੀਂ ਕਹਿੰਦੇ, X ਕਹਿੰਦੇ ਆ, X, X, ਠੀਕ ਹੈ। ਤੇ ਇੱਥੇ ਵੀ ਮੈਨੂੰ ਕੋਈ ਕੁਛ ਯਾਦ ਨਹੀਂ ਆ ਰਿਹਾ। ਤੇ ਉਸ ਤੋਂ ਬਾਅਦ ਆ ਜਾਈਏ X ਤੋਂ ਬਾਅਦ Y। ਇਹ Y ਨੂੰ Y ਨਹੀਂ ਕਹਿੰਦੇ ਹੈਗੇ, ਇਹ ਇਪਸੀਲੋਨ ਕਹਿੰਦੇ ਆ, ਇਪਸੀਲੋਨ, ਠੀਕ ਹੈ। Y ਤੋਂ ਵੀ ਮੈਨੂੰ ਕੁਛ ਨਹੀਂ ਯਾਦ ਆ ਰਿਹਾ, ਮੈਂ ਕੁਛ ਨਹੀਂ ਲਿਖ ਰਹੀ, ਠੀਕ ਹੈ। ਸਿਰਫ ਦੱਸ ਹੀ ਰਹੀ ਹਾਂ ਕਿ ਇਹਨੂੰ ਇਹ ਕਹਿੰਦੇ ਆ। Y ਤੋਂ ਬਾਅਦ ਅੱਗੇ ਆ ਗਿਆ ਆਪਣਾ Z। ਇਹ ਆਪਣਾ ਇੰਡੀਅਨਸ ਦਾ Z ਆ ਤੇ Z ਤੋਂ ਇਹ ਇਹਨਾਂ ਦਾ ਹੈਗਾ ਜ਼ੈਤਾ। ਪਰ ਆਵਾਜ਼ ਕਈਆਂ ਜਿੱਥੇ Z ਨਾ, ਉੱਥੇ ਸੱਸੇ ਦੀ ਆਵਾਜ਼ ਆਉਂਦੀ ਜਦੋਂ ਆਪਾਂ ਇਟਾਲੀਅਨ ਨੂੰ ਦੇ ਵਿੱਚ ਕਈ ਜਗ੍ਹਾ ਤੇ ਪ੍ਰੋਨਾਂਸ ਕਰਦੇ ਹਾਂ, ਠੀਕ ਹੈ। ਉਹ ਮੈਂ ਤੁਹਾਨੂੰ ਆਪਾਂ ਗਾਂਹ ਤੋਂ ਗਾਂਹ ਜਿੱਦਾਂ ਚੱਲਾਂਗੇ ਉਦੋਂ ਉਦੋਂ ਨਾਲ ਨਾਲ ਸਮਝਾ ਦੂੰਗੀ। ਤੇ Z ਨੂੰ ਕਹਿੰਦੇ ਆ ਜ਼ੈਤਾ। ਤੇ Z ਤੇ ਵੀ ਮੈਨੂੰ ਕੋਈ ਖਾਸ ਸ਼ਹਿਰ ਤਾਂ ਨਹੀਂ ਯਾਦ ਆ ਰਿਹਾ, ਪਰ ਮੇਰੀ ਫਰੈਂਡ ਦਾ ਪਿੰਡ ਆ ਜ਼ਿਮੇਲਾ ਵਰੋਨਾ ਦੇ ਵਿੱਚ, ਸੋ ਮੈਂ ਇਹ ਲਿਖ ਦਿੱਤਾ ਹੈ ਇੱਥੇ।
I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਕੱਲ੍ਹ ਆਪਾਂ ਕੁਝ ਹੋਰ ਵੀ ਵਰਡਸ ਸਿੱਖਾਂਗੇ, ਠੀਕ ਹੈ, ਇਟਾਲੀਅਨ ਦੇ ਵਿੱਚ। ਤੇ ਤੁਹਾਡਾ ਬਹੁਤ ਬਹੁਤ thank you channel ਨੂੰ ਦੇਖਣ ਲਈ। ਅਗਰ ਤੁਹਾਨੂੰ ਚੈਨਲ ਪਸੰਦ ਆਉਂਦਾ ਆ, ਤੁਸੀਂ ਸਿੱਖਣਾ ਚਾਹੁੰਦੇ ਹੋ ਇਟਾਲੀਅਨ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੋਂ ਸ਼ੇਅਰ ਵੀ ਕਰ ਦਿਓ, ਸੋ that ਤੁਸੀਂ ਜਦੋਂ ਵੀ ਮੈਂ ਕੋਈ ਵੀਡੀਓ ਪਾਵਾਂ ਕਿ ਤੁਹਾਨੂੰ ਇਮੀਡੀਏਟਲੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। Thank you so much. Ciao.